ਵਾਹਿਗੁਰੂ ਤਰ੍ਹਾਂ ਬਰਕਤਾਂ ਰੱਖੇ।
ਦੋਸਤੋ, ਇੱਕ ਕਿਰਪਾ ਹੋਰ ਹੋ ਗਈ ਆ ਬਾਬੇ ਨਾਨਕ ਦੀ, ਤੇ ਆਪਾਂ ਖਾਦ ਪਾਉਣ ਵਾਲਾ ਮੈਸ਼ੋ ਤਾਂ ਲੈ ਕੇ ਆਏ ਆ। ਲਓ ਵੀ ਦੋਸਤੋ, ਬਾਬੇ ਨਾਨਕ ਦੀ ਕਿਰਪਾ ਇੱਕ ਹੋਰ ਹੋ ਗਈ ਤੇ ਆਪਾਂ ਆਪਣੇ ਸੰਦਾਂ ਦੇ ਵਿੱਚ ਇੱਕ ਹੋਰ ਚੀਜ਼ ਸ਼ਾਮਲ ਕਰ ਲਈ ਹੈ ਤੇ ਹੁਣੇ ਆਪਾਂ ਕੈਂਪਰ ਤੇ ਲੈ ਕੇ ਆਏ ਆ ਤੇ ਸੋਚਿਆ ਵੀ ਚੱਲ ਆਪਾਂ ਆਪਦੇ ਦੋਸਤਾਂ ਤੋਂ ਵੀ ਇਹਦੇ ਰਿਵਿਊ ਲੈ ਲਈਏ ਤੇ ਇਹਦੀ ਜਾਣਕਾਰੀ ਲੈ ਲਈਏ, ਕਿਉਂਕਿ ਅਸੀਂ ਪਿਛਲੇ ਸਾਲ ਵੀ ਇਹ ਖਰੀਦਿਆ ਸੀਗਾ, ਪਰ ਉਹ ਬੂਮ ਦੇ ਨਾਲ ਹੀ ਸੇਲ ਕਰਤਾ ਸੀਗਾ।
ਹਾਂਜੀ,
ਤੇ ਉਹਦੀ
ਤੇ ਹੁਣ ਆਪਾਂ ਜਿਹੜਾ ਕਿ ਨਵਾਂ ਬੂਮ ਬਣਾਇਆ, ਉਹਦੇ ਨਾਲ ਪਹਿਲਾਂ ਆਪਾਂ ਇਕੱਲਾ ਸਪਰੇਅ ਵਾਲਾ ਹੀ ਤਿਆਰ ਕੀਤਾ ਸੀਗਾ ਵੀ ਸਾਰਾ ਸਿਸਟਮ, ਤੇ ਹੁਣ ਆਪਾਂ ਖਾਦ ਵਾਲਾ ਵੀ ਲੈ ਆਂਦਾ।
ਤੇ ਦੋਸਤੋ, ਇਹਦੇ 'ਚ ਤੁਸੀਂ ਸਾਨੂੰ ਦੱਸਣਾ ਹੈ ਵੀ ਅਸੀਂ ਤੁਹਾਡੇ ਤੋਂ ਇੱਕ ਕੁਐਸਚਨ ਪੁੱਛਦੇ ਹਾਂ ਵੀ ਇਹ ਕਿੰਨੇ ਸੌ RPM ਤੇ ਕਿੰਨਾ ਇੱਥੋਂ ਆਪਾਂ ਛੱਡਣਾ, ਇਹਨੂੰ 2 ਤੇ ਕਰਨਾ, ਕਿੰਨਾ ਮਤਲਬ ਕਿ ਗੱਟਾ ਯੂਰੀਆ ਪਾਊਗਾ। ਜੇ ਕਿਸੇ ਭੈਣ ਭਰਾ ਨੂੰ ਉਹ ਜਾਣਕਾਰੀ ਤਾਂ ਜ਼ਰੂਰ ਸਾਡੇ ਨਾਲ ਸਾਂਝੀ ਕਰਿਓ ਤੇ ਬਾਕੀ ਮੈਸ਼ੋ ਦਾ ਕਾਮਯਾਬ ਹੈ ਜਾਂ ਨਹੀਂ ਕਾਮਯਾਬ, ਇਹਦੇ ਬਾਰੇ ਵੀ ਜ਼ਰੂਰ ਦੱਸਿਓ। ਤੇ ਹੁਣ ਆਪਾਂ ਇਹਨੂੰ ਚੱਕ ਕੇ ਤੇ ਇੰਸਟਾਲ ਕਰਦੇ ਹਾਂ। ਵਜਨ ਦੇ ਵਿੱਚ ਤਾਂ ਮੈਨੂੰ ਲੱਗਦਾ ਵੀ ਕੁਆਂਟਲ ਦਾ 50 ਕਿਲੋ ਦਾ ਵੀ ਨਹੀਂ ਹੋਣਾ, ਪਰ ਪੈਸੇ ਬਹੁਤ ਲੱਗ ਜਾਂਦੇ ਆ। ਤੇ
ਲਓ ਜੀ, ਬੂਮ ਹੋ ਗਿਆ ਸਟਾਰਟ, ਤੇ ਹੁਣ ਬੂਮ ਦੀ ਜਿਹੜੀ ਕਿ ਸੈਟਿੰਗ ਕਰਦੇ ਆ ਖਾਦ ਵਾਲੀ ਸਿਸਟਮ ਦੇ ਨਾਲ। ਤੇ ਅੱਜ ਪਹਿਲੇ ਦਿਨ ਜਿਹੜੇ ਕਿ ਫਿਰ ਖਾਦ ਪਾਵਾਂਗੇ ਇਹਦੇ ਨਾਲ।
ਲਓ ਵੀ ਪਹਿਲੀ ਵਾਰੀ ਜੋੜਨ ਲੱਗੇ ਆ ਬਾਬੇ ਨਾਨਕ ਦੀ ਕਿਰਪਾ ਨਾਲ। ਚਲੋ ਇੱਕ ਚੱਲ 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 ਬਸ। ਹੁਣ ਇਹਦੀ ਲਿਫਟ ਚੱਕ ਕੇ ਤੇ ਸ਼ਾਫਟ ਪਾਓ। ਸ਼ਾਫਟ ਕਹਿੰਦੇ ਸੀ ਬਰੋਬਰ ਕਰਕੇ ਕੱਟਣੀ ਪੈਣੀ ਹੈ, ਤੇ ਉਹ ਕੱਟ ਦਿੰਦੇ ਦੋਸਤੋ, ਕਿਉਂਕਿ ਹਰੇਕ ਟਰੈਕਟਰ ਦੀ ਲੋਡ ਸੈਟਿੰਗ ਦੇ ਹਿਸਾਬ ਨਾਲ ਸ਼ਾਫਟਾਂ ਆਉਂਦੀਆਂ। ਵੀ ਦੋਸਤੋ, ਫਾਈਨਲ ਅਸੀਂ ਫਿਟਿੰਗ ਕਰ ਲਿਆ।
ਪਲੇਟ ਦਾ ਤਾਂ ਚੱਕੀ ਆ ਨੱਟ ਪਲੇਟ ਨੂੰ ਚੱਕੀ ਜਾ।
ਜਿਹੜੀ ਚੀਜ਼ ਅੜਦੀ ਵੇਖ ਲਓ।
ਹਾਂ ਸਰੀ ਤਾਂ ਚੱਕਣੀ ਹੈਗੀ ਇਧਰ ਪਲੇਟ ਤੇ।
ਤੇ ਦੋਸਤੋ, ਹੁਣ ਖੇਤ ਲੈ ਕੇ ਜਾਂਦੇ ਆ ਤੇ ਤੁਹਾਨੂੰ ਉੱਥੇ ਫਾਈਨਲ ਇਹਦਾ ਰਿਵਿਊ ਦੱਸਦੇ ਆ। ਇੱਕ ਵਾਰੀ ਅਸੀਂ ਮਾੜਾ ਮੋਟਾ ਡੈਮੋ ਲਾ ਲਈਏ ਤੇ ਕਿਵੇਂ ਲੱਗ ਰਿਹਾ?
ਵਧੀਆ ਜੀ, ਚਲੋ ਆ ਵੀ ਆਪਣੇ ਹੈ ਨਹੀਂ ਸੀ, ਆ ਵੀ ਚੀਜ਼ ਬਣ ਗਈ।
ਹਾਂ, ਤੇ ਬਣਦਾ ਦੋਸਤੋ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਹੀ ਸਾਰਾ ਕੁਝ।
ਸਹੀ ਗੱਲ ਹੈ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖੇ, ਮਿਹਰਾਂ ਰੱਖੇ, ਇਸੇ ਤਰ੍ਹਾਂ ਬਰਕਤਾਂ ਰੱਖੇ।
ਤੇ ਦੋਸਤੋ, ਇੱਕ ਕਿਰਪਾ ਹੋਰ ਹੋ ਗਈ ਆ ਬਾਬੇ ਨਾਨਕ ਦੀ, ਤੇ ਆਪਾਂ ਖਾਦ ਪਾਉਣ ਵਾਲਾ ਮੈਸ਼ੋ ਤਾਂ ਲੈ ਕੇ ਆਏ ਆ ਤੇ ਅੱਜ ਇਹਦਾ ਪਹਿਲਾ ਦਿਨ ਆ ਤੇ ਦੇਖਦੇ ਆ ਵੀ ਪਰਮਾਤਮਾ ਭਲੀ ਕਰੇ ਵੀ ਸਾਡਾ ਚਲਾਉਣਾ ਆ ਜੇ ਝੋਨੇ ਦੇ ਵਿੱਚ, ਖਾਦ ਵਧੀਆ ਪਾਵੇ, ਤੇ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਦੋਸਤੋ, ਇਹਦੇ ਬਾਰੇ ਜ਼ਰੂਰ ਸਾਨੂੰ ਜਾਣਕਾਰੀ ਦਿਓ ਵੀ ਕਿੰਨੇ ਲੈਵਲ ਤੇ ਛੱਡੀਏ, ਕਿੰਨੇ ਚੱਕਰ ਤੇ ਚਲਾਈਏ, ਕਿੰਨੇ RPM ਰੱਖੀਏ ਟਰੈਕਟਰ ਦੇ, ਵੀ ਕਿੰਨੀ ਦੂਰ ਸੱਟੂਗਾ। ਉਹਦੇ ਬਾਰੇ ਅਸੀਂ ਪਿਛਲੇ ਸਾਲ ਸੀਗਾ ਸਾਡੇ ਕੋਲੇ, ਪਰ ਅਸੀਂ ਉਹਦੀ ਵਰਤੋਂ ਨਹੀਂ ਕੀਤੀ ਸੀ ਚੰਗੀ ਤਰ੍ਹਾਂ।
ਹਾਂਜੀ।
ਤੇ ਇਹਦੀ ਤੁਸੀਂ ਸਾਨੂੰ ਜੇ ਕਿਸੇ ਕੋਲੇ ਮੈਸ਼ੋ ਦਾ ਹੈ ਤਾਂ ਨਿਸ਼ਾਨੀ ਸਾਨੂੰ ਜ਼ਰੂਰ ਦੱਸਿਓ, ਫਿਰ ਉਸ ਆਈਡੀ ਨਾਲ ਅਸੀਂ ਵੀ ਚਲਾਵਾਂਗੇ ਕੰਮ। ਤੇ ਬਾਕੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।